ਇਹ ਸਾਡੇ ਕੁਛ ਸ਼ਾਇਰ ਜਿਨ੍ਹਾਂ ਦੀਆਂ ਕਵਿਤਾਵਾਂ ਰਹਿ ਗਈਆਂ ਨੇ, ਆਪਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਨੰਬਰ। ਤੁਸੀਂ ਆਓ ਜੀ ਪਹਿਲਾਂ, ਤੁਸੀਂ ਆਜੋ ਆਜੋ। ਮਹਿੰਦਰ ਸਿੰਘ ਗੋਸਲ।
ਹਵਾ ਵਿੱਚ ਮਾਰ ਨਾ ਉਡਾਰੀਆਂ, ਧਰਤੀ ਤੇ ਆ ਕੇ ਦੇਖ।
ਅੱਛਾ।
ਕਿੰਨੇ ਘਰ ਢਹਿ ਗਏ, ਕਿੰਨੇ ਘਰ ਢਹਿ ਗਏ, ਡੰਗਰ ਪਸ਼ੂ ਕਿੰਨੇ ਪਾਣੀ 'ਚ ਵਹਿ ਗਏ, ਤੂੰ ਧਰਤੀ ਤੇ ਆ ਕੇ ਦੇਖ।
ਵਾਹ ਜੀ।
ਫਸਲਾਂ ਵੀ ਹੋ ਗਈਆਂ ਖਰਾਬ, ਕਿਤਨਾ ਧਨ ਹੋ ਗਿਆ ਬਰਬਾਦ, ਨਹੀਂ ਲੱਗ ਸਕਿਆ ਕੋਈ ਹਿਸਾਬ। ਸਰਕਾਰਾਂ ਵੀ ਫੇਲ ਹੋ ਗਈਆਂ, ਨਾ ਮਿਲਿਆ ਕੋਈ ਪੱਕਾ ਧਰਵਾਸ। ਹਵਾ ਹਵਾਈ ਸਰਕਾਰਾਂ ਗੱਲਾਂ ਕਰਦੀਆਂ, ਟੁੱਟ ਗਈ ਸਭ ਦੀ ਆਸ। ਆਖਰ ਨੂੰ ਮਨੁੱਖਤਾ ਤਤਪਰ ਹੋ ਗਈ, ਆ ਗਈ ਵਿੱਚ ਮੈਦਾਨ, ਸੇਵਾ ਦੇ ਵਿੱਚ ਜੁਟ ਗਈ। ਝੂਲ ਗਏ ਟਰੈਕਟਰਾਂ ਤੇ ਟਰਾਲੀਆਂ ਤੇ ਕੇਸਰੀ ਨਿਸ਼ਾਨ। ਪਸ਼ੂਆਂ ਦਾ ਚਾਰਾ, ਦਵਾਈਆਂ, ਖਾਣ ਪੀਣ ਦਾ ਪਹੁੰਚ ਗਿਆ ਸਾਰਾ ਸਮਾਨ। ਲੈ ਆ ਗਏ, ਲੈ ਆ ਕੇ ਲੈ ਕੇ ਆ ਗਏ ਕਿਸ਼ਤੀਆਂ, ਮਿਲਟਰੀ ਦੇ ਜਵਾਨ। ਸਾਰੀ ਮਨੁੱਖਤਾ ਸੇਵਾ ਵਿੱਚ ਜੁਟ ਗਈ, ਕਿਆ ਬਜ਼ੁਰਗ ਕਿਆ ਜਵਾਨ। ਇਹ ਅੱਛਾ, ਅਖੀਰ ਦੀ ਲਾਈਨਾਂ ਨਾ ਜਿਹੜੀਆਂ ਉਹ ਕਈਆਂ ਨੂੰ ਬੜੀ ਪਸੰਦ ਆਈ। ਮੈਂ ਕਿਸੇ ਨਾ ਧਾਰਮਿਕ ਕਥਾ ਸੁਣੀ ਸੀ। ਉਹ ਕਹਿੰਦਾ ਜੀ, ਇਬਾਦਤ ਇਹੀ ਹੈ, ਇਬਾਦਤ ਇਹੀ ਹੈ, ਇਹੀ ਇਹੀ ਹੈ ਪੂਜਾ। ਇਬਾਦਤ ਇਹੀ ਹੈ, ਇਹੀ ਹੈ ਪੂਜਾ, ਇਹੀ ਹੈ ਤੀਰਥ ਸਥਾਨ, ਜੇਕਰ ਕੰਮ ਆਵੇ ਇਨਸਾਨ ਦੇ ਇਨਸਾਨ।
ਬਹੁਤ ਅੱਛਾ, ਇਹੀ ਪੂਜਾ।
ਹੁਣ ਦੁਸਹਿਰੇ ਦਾ ਉਹ ਵੀ ਛੋਟੀ ਜਿਹੀ ਕਵਿਤਾ ਜੀ। ਦੁਸਹਿਰਾ, ਇਸ ਸਾਲ ਵੀ ਦੋ ਅਕਤੂਬਰ ਨੂੰ ਦੁਸਹਿਰਾ ਆ ਗਿਆ। ਪਿਛਲੇ ਸਾਲ ਰਾਵਣ ਨੂੰ ਫੂਕਿਆ ਸੀ, ਇਸ ਸਾਲ ਫਿਰ ਇੱਕ ਹੋਰ ਨਵਾਂ ਰੋਆ, ਨਵਾਂ ਨਰੋਆ ਬਣ ਠਣ ਕੇ ਰਾਵਣ ਆ ਗਿਆ। ਕਹਿੰਦੇ ਨੇ ਬੁਰਾਈ ਤੇ ਅਛਾਈ ਦੀ ਜਿੱਤ ਹੈ, ਫਿਰ ਬੁਰਾਈ ਦਾ ਅੰਤ ਨੇੜੇ ਆ ਗਿਆ। ਇਸ ਰਾਵਣ ਨੂੰ ਜਿੰਨਾ ਮਰਜ਼ੀ ਮਾਰੋ, ਸਦੀਆਂ ਤੋਂ ਮਾਰਦੇ ਹਾਂ, ਮਰਦਾ ਹੀ ਨਹੀਂ, ਨਾ ਹੀ ਕਿਸੇ ਤੋਂ ਡਰਦਾ ਹੈ। ਪੰਜ ਸਾਲਾਂ ਬਾਅਦ ਫਿਰ ਸਰਕਾਰ ਬਣਾ ਲੈਂਦਾ, ਆਪਣੇ ਆਪ ਦੇ ਆਪਣੇ ਤੇ ਆਪਣੇ ਚੇਲਿਆਂ ਦੀ ਝੋਲੀ ਧਨ ਨਾਲ ਭਰ ਦਿੰਦਾ। ਬੁਰਾਈ ਵਾਲੇ ਬੰਦੇ ਨੇ ਕੁਰਸੀਆਂ ਮੱਲ ਲਈਆਂ, ਨੇਕੀ ਵਾਲਿਆਂ ਨੂੰ ਇਹ ਰਾਵਣ ਭੁੰਜੇ ਬਿਠਾ ਗਿਆ। ਜਦੋਂ ਰਾਵਣ ਨੂੰ ਅੱਗ ਲਾਉਣ ਲੱਗੇ, ਭੀੜ ਵਿੱਚੋਂ ਆਵਾਜ਼ ਆਈ, ਅਸਲੀ ਰਾਵਣ ਤੇ ਕੁਰਸੀਆਂ ਤੇ ਬੈਠੇ, ਦੋ ਚਾਰ ਤੀਰ ਇੱਧਰ ਨੂੰ ਵੀ ਮਾਰੋ।
ਹਾਂ, ਹਾਂ, ਇਹ ਠੀਕ ਆ।
ਨੇਕੀ ਤੇ ਜੇਕਰ ਕਾਬੂ ਪਾਉਣਾ, ਨੇ ਨੇਕੀ ਤੇ ਜੇਕਰ ਕਾਬੂ ਪਾਉਣਾ ਬਦੀ ਤੇ, ਇਹਨਾਂ ਕੁਰਸੀਆਂ ਵਾਲਿਆਂ ਨੂੰ ਵੀ ਸੁਧਾਰੋ। ਭੁੰਜੇ ਵਾਲਿਆਂ ਨੂੰ ਕੁਰਸੀ ਤੇ ਦੇ ਦਿਓ, ਕੁਰਸੀਆਂ ਵਾਲਿਆਂ ਨੂੰ ਨੀਚੇ ਉਤਾਰੋ। ਮਾਰੇ ਹੋਏ ਰਾਵਣ ਦਾ ਕੀ ਮਾਰਨਾ, ਇਹਨਾਂ ਜਿਉਂਦੇ ਰਾਵਣਾਂ ਨੂੰ ਮਾਰੋ।
ਭੀੜ ਵਿੱਚੋਂ ਆਵਾਜ਼ ਆਈ, ਪੁਲਿਸ ਵਾਲੇ ਉੱਥੇ ਖੜ੍ਹੇ ਸੀ। ਪੁਲਿਸ ਵਾਲਿਆਂ ਨੇ ਕਿਹਾ, ਬੰਦੇ ਦੀ ਕਿਹੜੇ ਦੀ ਆਵਾਜ਼ ਆਈ ਹੈ? ਉਹਨਾਂ ਬੰਦੇ ਨੂੰ, ਪੁਲਿਸ ਵਾਲਿਆਂ ਨੇ ਬੰਦੇ ਨੂੰ ਫੜ ਕੇ ਲੈ ਗਏ। ਉਹਦੀ ਹਾਲਤ ਐਸੀ ਵਿਗਾੜੀ, ਉਹ ਮੁੜ ਕੇ ਨਜ਼ਰ ਨਹੀਂ ਆਇਆ। ਉਹਦਾ ਫਰਜ਼ੀ ਕਾਊਂਟਰ ਕਰਕੇ ਦਿਖਾਇਆ। ਜੇਕਰ ਤੁਸੀਂ ਹਮੇਸ਼ਾ ਵਾਸਤੇ ਨੇਕੀ ਦੀ ਬਦੀ ਤੇ ਜਿੱਤ ਪਾਉਣੀ ਹੈ ਤਾਂ ਇਹਨਾਂ ਨੇਤਾਵਾਂ ਨੂੰ, ਭੁੱਖੇ ਨੇਤਾਵਾਂ ਨੂੰ ਇੱਥੋਂ ਦੜਾਓ।
ਵਾਹ ਜੀ ਵਾਹ।
ਸਾਹਿਤ ਸਭਾ ਬੋਲ ਘਰ ਹਾਂਜੀ
ਮਹਿੰਦਰ ਸਿੰਘ ਇਹ ਦੋ ਤੇ ਦੋ ਅਕਤੂਬਰ ਦਾ ਆ ਗਿਆ ਦੁਸਹਿਰਾ, ਦੋ ਦਾ
ਹਾਂਜੀ, ਦੋ ਅਕਤੂਬਰ ਦਾ
ਦੋ
ਉਧਰ ਗਾਂਧੀ ਦਾ ਨਹੀਂ ਕੁਝ ਹੈਗਾ।
ਗਾਂਧੀ ਦਾ ਵੀ ਉੱਪਰ ਨਹੀਂ ਹੈ, ਇਕੱਠੀ ਆ ਗਿਆ।
ਲਾਲ ਬਹਾਦਰ ਸ਼ਾਸਤਰੀ ਦਾ ਵੀ ਹੈ। ਹਾਂ,
ਇਹ ਹੁਣ ਗਾਂਧੀ ਨੂੰ ਵੀ ਅੱਗ ਲਾਵਾਂ, ਕੀ ਕਰਾਂਗੇ? ਬਹੁਤ ਮਾੜੀ ਗੱਲ ਹੈ।
ਉਹਨੇ ਗੱਲ ਤਾਂ ਕਹੀ ਆ ਵੀ ਜਿਵੇਂ ਅੱਜ ਕੱਲ੍ਹ ਦੇ ਜਿਹੜੇ ਨਵੇਂ ਰਾਵਣ ਆਏ ਆ, ਨਵੇਂ ਅੰਗਰੇਜ਼ ਆਏ ਆ, ਇਹਨਾਂ ਨੂੰ ਵੀ ਮਾਰਨਾ ਚਾਹੀਦਾ, ਪਰ ਹਿੰਮਤ ਦਿਖਾਣੀ ਪੈਂਦੀ।
ਚਲੋ ਜੀ, ਸੁਣਾਓ ਗਿੱਲ ਸਾਹਿਬ ਨੂੰ।
ਨਾ ਸੋਚ ਹੀ ਬਦਲੀ ਲੋਕਾਂ ਦੀ, ਨਾ ਬਦਲੀ ਲੋਕਾਂ ਦੀ ਅੱਖ ਸੱਜਣਾ। ਇੱਥੇ ਰੱਬ ਵੀ ਵੰਡ ਲਿਆ ਲੋਕਾਂ ਨੇ ਤੇ ਰਾਹ ਵੀ ਨੇ ਵੱਖੋ ਵੱਖ ਸੱਜਣਾ।
ਵੱਖ।
ਲਓ ਜੀ, ਅਗਲਾ।